ਹਾਏ, ਮਸਾਂ ਕੰਮ ਨਿਬੜੇ ਆਗੇ। ਆਹ ਫੋਨ ਕਿਹਦਾ ਆਈ ਜਾਂਦਾ? ਅੱਛਾ, ਲੈ ਖੇਤ ਪਤਾ ਨੀ ਮਸ਼ੀਨ ਲੱਗ ਗਈ ਕਿ ਨਾ, ਪੁੱਛਦਾ ਹੋਊਗਾ ਹਨਾ। ਹੈਲੋ।
ਹੈਲੋ।
ਹਾਂਜੀ।
ਉਹ ਕੈਲਾ ਆਇਆ ਨਹੀਂ?
ਨਾ, ਆਇਆ ਨਹੀਂ ਹੈਗਾ ਹਜੇ ਤੱਕ, ਖੇਤ ਗਿਆ ਨਹੀਂਗਾ ਉਹ।
ਖੇਤ ਕਿੱਥੋਂ ਗਿਆ, ਘਰੇ ਆਇਆ ਸੀ, ਕਹਿੰਦਾ ਮੈਂ ਆਉਣਾਗਾ, ਪਤਾ ਨਹੀਂ ਕੀ ਕੰਮ ਕੁੰਮ ਸੀ ਘਰੇ, ਪਤਾ ਨਹੀਂ ਕਿਦੋਂ ਮਰੂਗਾ ਕੰਮ ਤੇ। ਉਧਰੋਂ ਮਸ਼ੀਨ ਲੱਗਣੀ ਆ, ਮੈਨੂੰ ਤਾਂ ਇਕੱਲੇ ਨੂੰ ਜੱਬ ਪੈ ਰਿਹਾਗਾ।
ਲੈ ਦੇਖ ਲੈ, ਨਾਲੇ ਉਹਨੂੰ ਰਾ- ਰਾਤ ਕਿਹਾ ਤਾਂ ਹੈਗਾ ਸੀਗਾ ਵੀ ਭਾਈ ਸਵੇਰੇ ਮਸ਼ੀਨ ਲੱਗਣੀ ਆ, ਸੁਨੇਹਾ ਆ ਜੀ।
ਚੱਲ ਜੇ ਆ ਗਿਆ ਹੁਣ ਉਹਨੂੰ ਭੇਜ ਦੀ ਖੇਤ, ਕਿਤੇ ਇੱਥੇ ਘਰੇ ਕਰਾਉਣ ਲੱਗ ਜੇ ਤੂੰ ਕੰਮ ਮਾੜਾ ਮੋਟਾ ਤੋਂ।
ਘਰੇ ਦੱਸ ਮੈਂ ਉਹ ਤੋਂ ਕੀ ਪੱਠੇ ਪਕਾਉਣੇ ਆ ਗਿਆ, ਘਰੇ ਕੰਮ ਨਿਬੜਿਆ ਪਿਆ ਸਾਰਾ।
ਉਹ ਤੇਰਾ ਪਤੀ ਨਹੀਂ, ਆਪਦੇ ਕੰਮਾਂ ਤੇ ਵੀ ਲਾ ਲੈਣੀ। ਹੁਣ ਵਾਢੀ ਦਾ ਕੰਮ ਹੈ, ਜ਼ੋਰ ਪੈ ਰਿਹਾਗਾ, ਪਤਾ ਨਹੀਂ ਕਦੋਂ ਮਰੂਗਾ ਹੁਣ।
ਚੱਲ ਕੋਈ ਗੱਲ ਨਹੀਂ, ਆ ਜਾਣ ਤੇ ਮੈਂ ਭੇਜਦੀ ਆਂ ਬਸ ਚਾਹ ਦੀ ਘੁੱਟ ਦੇ ਕੇ।
ਕਿਤੇ ਕਿਤੇ ਇੱਥੇ ਉਹ ਬੱਸ ਮੇਰੀ ਚਾਹ ਨੂੰ ਕੀ ਆ, ਮੈਂ ਤਾਂ ਇੱਥੇ ਆ ਕੇ ਪੀ ਲੂੰਗਾ।
ਤੇਰੀ ਚਾਹ ਭੇਜਣੀ ਆ?
ਕਿਤੇ ਪੋਚੇ ਲਾਉਣ ਲਾਉਣ ਲੱਗ ਜੇ ਪਹਿਲਾਂ ਇੱਥੇ।
ਚੱਲ ਕੋਈ ਨਹੀਂ ਨਹੀਂ, ਪੋਚੇ ਪੁੱਚੇ ਨਹੀਂ ਕੋਈ ਲਵਾਉਂਦੀ ਹੈਗੀ, ਕੋਈ ਨਹੀਂ। ਮੈਂ ਮੈਂ ਆਏ ਤਾਂ ਮੈਨੂੰ ਪਤਾ ਹੀ ਆ ਵੀ ਖੇਤ ਕਿੰਨਾ ਕੰਮ ਆ, ਤੂੰ ਕੱਲਾ ਗਾ। ਕੋਈ ਨਹੀਂ, ਮੈਂ ਭੇਜ ਦੂੰਗੀ, ਆ ਜਾਣ ਦੇ ਤੇਰਾ। ਐ ਨਹੀਂ ਪਤਾ ਆਉਂਦਾ ਹੀ ਹੋਵੇ।
ਚੱਲ ਭੇ- ਭੇਜ ਦੀ, ਚੱਲ ਭੇਜ ਦੀ।
ਚੰਗਾ। ਲੈ ਦੇਖ ਲੈ, ਹਜੇ ਤੱਕ ਨਹੀਂ ਆਇਆ ਹੈਗਾ। ਮੈਨੂੰ ਤਾਂ ਐਸੀ ਮੈਂ ਕਿਹਾ ਕਿਤੇ ਖੇਤ ਵਗ ਗਿਆ ਹੋਊਗਾ, ਹਾਏ ਮਰ ਜਾਣਾ ਨਾ ਹੋਵੇ। ਆ ਗਿਆ ਤਾਂ ਇੱਥੇ ਚਾਚੀ ਚਾਚੀ ਕਰੀ ਜਾਊਗਾ, ਫਿਰ ਇੱਥੋਂ ਨਹੀਂ ਹਿੱਲਣਾ ਹੈਗਾ। ਵੀ ਕੰਮ ਦਾ ਟਾਈਮ ਆ, ਬੰਦਾ ਦੇਖ ਤਾਂ ਲਵੇ ਹੈਂ। ਲੈ ਬਾਹਰ ਜ਼ਿਆਦਾ ਖੜਕੀ ਜਾਂਦਾ, ਇਹਨੂੰ ਪਤਾ ਆਉਂਦਾ ਹੋਵੇ। ਚੱਲ ਆ ਜਾਣ ਦੇ, ਉਹਨੂੰ ਕਹਿੰਦੀ ਆ ਵੀ ਵਗ ਜਾ ਭਾਈ। ਉਹੀ ਗੱਲ ਹੈਂ। ਹੱਦ ਹੋਈ ਪਈ ਆ ਵੀ ਕੰਮ ਕਰਦੇ ਆਓਗੇ, ਧਿਆਨ ਨਾਲ ਕੰਮ ਕਰੋ, ਹਾੜੀ ਸੋਣੀ ਤਾਂ ਕੰਮ ਚੱਜ ਦਾ ਕਰ ਦਿਓ ਕਰੋ ਹੈਂ, ਟਾਈਮ ਨਾਲ ਆ ਜਾਇਆ ਕਰੋ। ਘਰੇ ਪਤਾ ਨਹੀਂ ਕੀ ਕਰਦਾ ਰਹਿੰਦਾ, ਹੇਲਾ ਨਹੀਂ ਹੇਲੀ ਨਹੀਂ ਇਹਦੇ ਹੈਗੀ ਘਰੇ। ਜੇ ਤਾਂ ਘਰੇ ਕੋਈ ਹੋਵੇ ਕੰਮ ਧੰਦਾ ਫੇਰ ਵੀ ਆ ਵੀ ਹਾਂ ਭਾਈ ਇਹਦੇ ਤਾਂ ਘਰੇ ਪਸ਼ੂ ਪਸ਼ੇਰਾ ਕੰਮ ਧੰਦਾ ਗਾ ਤਾਂ ਲੇਟ ਹੋ ਗਿਆ। ਨਾਲੇ ਚੰਗਾ ਭਲਾ ਰਾਤ ਕਿਹਾ ਸੀ ਵੀ ਭਾਈ ਤੜਕੇ ਮਸ਼ੀਨ ਲੱਗਣੀ ਆ, ਟਾਈਮ ਨਾਲ ਆ ਜੀ। ਹਾਂ ਚਾਚਾ ਮੈਂ ਤਾਂ ਆ ਜੂ, ਹਾਂ ਚਾਚਾ ਮੈਂ ਤਾਂ ਆ ਜੂ। ਪੈਸੇ ਲੈਣ ਨੂੰ ਮੂਹਰੇ ਇੱਥੇ ਫਿਰ ਮੇਰੀਆਂ ਤਾਰੀਫਾਂ ਕਰੀ ਜਾਊਗਾ। ਹੋਰ ਤਾਂ ਉਹਨੂੰ ਕੋਈ ਜਿਵੇਂ ਕੰਮ ਹੀ ਨਹੀਂ ਹੁੰਦਾ ਹੈਗਾ, ਮੁੜ ਕੇ ਜਾਣਾ ਨਹੀਂ ਹੈਗਾ ਛੇਤੀ। ਚੱਲ ਮੈਂ ਤਾਂ ਕਹੂੰਗੀ ਚਾਹ ਦੀ ਘੁੱਟ ਪੀ ਤੇ ਪੀ ਕੇ ਤੁਰਦਾ ਲੱਗ ਭਾਗ ਜਾ ਆਪਦਾ। ਹਮ। ਆਉਂਦਾ ਗਾ ਹੋ ਆਉਂਦਾ ਗਾ, ਲੈ ਚੱਲ ਸ਼ੁਕਰ ਆ ਜਾਣ।
ਚਾਚੀ ਜੀ, ਉਹ ਚਾਹ ਲਿਆਓ ਚਾਹ।
ਬੇ ਆ ਗਿਆ, ਚੜ ਗਿਆ ਦਿਨ ਤੇਰਾ।
ਉਹ ਚਾਚੀ ਜੀ, ਮੈਂ ਤਾਂ ਆ ਗਿਆ, ਬੜਾ ਲੇਟ ਹੋ ਗਿਆ।
ਬੇ ਟੁੱਟ ਪੈਣਿਆ, ਬੈਟਰੀ ਲਾ ਲੈਂਦਾ।
ਓਏ ਚਾਚੀ, ਬੈਟਰੀ ਨੂੰ ਕੀ ਹੈ, ਮੇਰਾ ਤਾਂ ਮੁੰਡਾ ਢਿੱਲਾ ਹੋ ਗਿਆ।
ਨਾ ਤੈਨੂੰ ਐ ਸ਼ਰਮ ਨਹੀਂ ਆਉਂਦੀ ਹੈਗੀ ਵੀ ਖੇਤ ਮਸ਼ੀਨ ਲੱਗੀ ਪਈ ਹੈ ਕਿ ਤੈਨੂੰ ਮੈਂ ਕਿਹਾ ਸੀ ਕੱਲ ਰਾਤ ਵੀ ਸੁਦੇਹਾ ਆ ਜੀ ਭਈ ਤੜਕੇ।
ਓਏ ਚਾਚੀ, ਮੇਰਾ ਤਾਂ ਮੁੰਡਾ ਢਿੱਲਾ ਸੀ, ਮੈਂ ਫੋਨ ਚਾਚੇ ਨੂੰ ਕਿੱਥੇ ਕਰਾਂ ਖੇਤ?
ਤੇਰੇ ਤਾਂ ਬਸ ਇਹੀ ਨਿੱਤ ਦੇ ਬਹਾਨੇ ਆ, ਕਦੇ ਤੇਰਾ ਮੁੰਡਾ ਢਿੱਲਾ, ਕਦੇ ਤੇਰੀ ਤੀਵੀਂ ਢਿੱਲੀ, ਕਦੇ ਤੇਰੀ ਮਾਂ ਢਿੱਲੀ, ਤੁਹਾਡਾ ਤਾਂ ਕੋਈ ਨਾ ਕੋਈ ਸਿਆਪਾ ਪਿਆ ਹੀ ਰਹਿੰਦਾ।
ਜੇ ਚਾਚੀ ਤੁਹਾਡਾ ਕੋਈ ਬਿਮਾਰ ਹੋ ਜਾਏ, ਤੁਸੀਂ ਨਹੀਂ ਦਵਾਈ ਦਵਾਉਂਦੇ?
ਦਵਾਈਆਂ ਦਵਾਉਣੀਆਂ ਹੁੰਦੀਆਂ, ਮਾੜਾ ਮੋਟਾ ਕੰਮ ਦੇਖ ਲੈ, ਤੈਨੂੰ ਪੈਸੇ ਦਿੱਤੇ ਪੁੰਨ ਨਹੀਂ ਕਰਾਉਂਦੇ। ਉਹ ਤੇਰਾ ਚਾਚਾ ਕੱਲਾ ਔਖਾ ਹੋਈ ਜਾਂਦਾ ਖੇਤ।
ਉਹ ਫੇਰ ਕੀ ਹੁੰਦਾ, ਚਾਚਾ ਕੀ ਪਤਾ ਕਿੱਧਰ ਗਿਆ ਹੋਊਗਾ।
ਮਰੀ ਜਾਂਦੀ ਆ ਚਾਚੀ, ਤੂੰ ਵੀ ਉਹਦੇ ਮਾਂਗਰ ਲੱਗ ਜਾਂਦੀ ਆ ਵੀ।
ਵੇ ਕੰਮ ਦੀ ਰੁੱਤ ਐ, ਐਂ ਤਾਂ ਦੇਖ ਲੈ, ਦੋ ਮਣ ਦਾਣੇ ਆ ਕੇ ਘਰੇ ਆ ਜਾਣਗੇ ਸਾਰੇ। ਅਹ ਸਾਲ ਭਰ ਖਾਣੇ ਆ, ਨਾਲੇ ਤੁਸੀਂ ਖਾਵੋਗੇ ਨਾਲੇ ਅਸੀਂ ਖਾਵਾਂਗੇ। ਦੋ ਉਹੀ ਗੱਲ ਛਿੱਲੜ ਕੋਈ ਆੜ੍ਹਤੀਏ ਦੇ ਉੱਤਰ ਜਾਣਗੇ।
ਚਾਚੀ ਫਿਰ ਮਜਬੂਰੀ ਹੋ ਜਾਂਦੀ ਆ ਕੋਈ।
ਮੈਂ ਤੁਹਾਡੀਆਂ ਮਜਬੂਰੀਆਂ ਨਹੀਂ ਲੋਟ ਆਉਂਦੀਆਂ ਹੈਗੀਆਂ। ਹੁਣ ਇੱਥੇ ਨਾ ਪੈਰ ਜਮਾਰੀ ਚੱਲੀ, ਚਾਹ ਦਿੰਦੀ ਆ ਤੈਨੂੰ ਲਿਆ ਕੇ ਤੇ ਫਿਰ।
ਚੰਗਾ ਚਾਚੀ, ਫਿਰ ਚਾਹ ਤਾਂ ਲਿਆ ਦੇ। ਲੈ ਜੇ ਤੁਹਾਡਾ ਕੋਈ ਬਿਮਾਰ ਹੋ ਜੇ ਫੇਰ ਪਤਾ ਲੱਗੇ ਤੁਹਾਨੂੰ ਕੀ ਹੁੰਦਾ ਦੁੱਖ। ਮੈਨੂੰ ਪੁੱਛ ਕੇ ਦੇਖ, ਮੇਰਾ ਮੁੰਡਾ ਹਸਪਤਾਲ ਤੋਂ ਦਬਾਈ ਦਬਾਈ ਆ। ਹੂੰ। ਇਹਨਾਂ ਨੂੰ ਕੀ, ਇਹਨਾਂ ਨੂੰ ਤਾਂ ਆਪਦਾ ਕੰਮ ਪਿਆੜਾ, ਕੀ ਲੋੜ ਹੈ ਕਿ ਕਿਸੇ ਦੇ ਦੁੱਖ ਸਮਝਣ ਨੂੰ। ਕੋਈ ਨਹੀਂ, ਚਾਚੇ ਨੂੰ ਤਾਂ ਮੈਂ ਕਰੂੰਗਾ ਲੋਟ, ਨਾਲੇ ਕੋਈ ਕੰਮ ਨਹੀਂ ਕਰਦਾ।
ਲੈ ਫੜ।
ਲਿਆ ਚਾਚੀ, ਦੋ ਲੋਟੀਆਂ ਲਿਆ ਜਾਂਦੀ ਚਾਚੀ ਫਿਰ।
ਹਾਏ ਬੇ tharki, ਹੁਣ ਤੂੰ ਰੋਟੀਆਂ ਨੂੰ ਦੱਸ ਕੀ ਹੋਇਆਗਾ ਤੈਨੂੰ? ਐਂ ਕਰ, ਤੂੰ ਕੇਰਾਂ ਚਾਹ ਦੀ ਘੁੱਟ ਪੀ ਕੇ ਤੂੰ ਖੇਤ ਨੂੰ ਜਾ, ਤੇ ਉਦੋਂ ਬਾਅਦ ਆ ਕੇ ਨਾਲੇ ਤਾਂ ਉਹਦੀ ਚਾਹ ਲੈ ਜੀ ਦਸ ਵਾਲੀ, ਤੇ ਨਾਲੇ ਰੋਟੀਆਂ ਲੈ ਜੀ।
ਉਹੀ ਤਾਂ ਗੱਲ ਹੈ ਚਾਚੀ ਫਿਰ। ਚਾਚੀ ਮੈਨੂੰ ਪੰਜ ਕੁ ਸੌ ਰੁਪਇਆ ਦੇ ਦੇ।
ਬੇ ਹੁਣ ਤੂੰ ਪੰਜ ਸੌ ਕੀ ਕਰਨਾ? ਤੈਨੂੰ ਕਿੰਨੇ ਪੈਸੇ ਦੇ ਤੇ, ਤੂੰ ਕਿਉਂ ਨਹੀਂ ਸੁਧਰਦਾ?
ਉਹ ਮੇਰੀ ਗੱਲ ਸੁਣ ਚਾਚੀ, ਮੇਰੇ ਚਾਚੇ ਨੂੰ ਨਾ ਦੱਸੀ।
ਬੇ ਉਹ ਤਾਂ ਮੈਨੂੰ ਪਤਾਗਾ, ਚਾਚੇ ਤੋਂ ਤਾਂ ਸਾਰਿਆਂ ਤੋਂ ਲਈ ਬੈਠਾਂਗਾ ਪੈਸੇ। ਆ ਤਾਂ ਜਿਹੜੇ ਮੈਥੋਂ ਲੈ ਕੇ ਜਾਨਾਗਾ, ਕਦੇ ਹਜ਼ਾਰ ਲੈ ਗਿਆ, ਕਦੇ ਪੰਦਰਾਂ ਸੌ, ਕਦੇ ਪੰਜ ਸੌ, ਉਹ ਤਾਂ ਮੈਂ ਕਦੇ ਉਹਨੂੰ ਦੱਸਿਆ ਹੀ ਨਹੀਂ।
ਫਿਰ ਮੇਰੀ ਚਾਚੀ ਬਣ ਕੇ ਦੇ ਦੇ ਮੈਨੂੰ ਪੰਜ ਸੌ ਦੇ ਦੇ।
ਚੰਗਾ ਚਾਹ ਪੀ ਲੈ, ਤੂੰ ਕੀ ਕਰਨੇ ਆ ਹੁਣ?
ਉਹ ਮੈਨੂੰ ਲੋੜ ਪੈ ਗਈ, ਖੇਤ ਜਾਊਂਗਾ।
ਵੀ ਖੇਤ ਕੀ ਦੱਸ ਪੈਸਿਆਂ ਤੋਂ ਤੂੰ ਆਹ ਤੇ ਜਹਾਜ਼ ਤੇ ਚੜ੍ਹ ਕੇ ਜਾਣਾ ਵੀ ਪੈਸਿਆਂ ਤੇ ਕਹਿ ਕੇ ਦੇਗਾ।
ਉਹ ਚਾਚੀ ਇਹਨੂੰ ਨਹੀਂ ਪਤਾ ਮਸ਼ੀਨ ਲੱਗੂਗੀ ਆਪਣੇ, ਕੰਡ ਕੁੰਡ ਪਊਗੀ, ਪੇਜ ਲਾਵਾਂਗੇ।
ਵੇ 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 ਪੈਸੇ ਤੇਰਾ ਚਾਚਾ ਲਵਾ ਤਾਂ ਦਿੰਦਾ ਹੁੰਦਾ ਤੈਨੂੰ ਰੋਜ਼।
ਉਹ ਚਾਚੇ ਦਾ ਕੀ ਪਤਾ, ਉਹਦਾ ਕਹਿੰਦਾ ਨਾ ਤੇਰੇ ਮਨੀ ਤਾਂ ਪਹਿਲੀ ਇੰਨੇ ਚੱਲੀ ਜਾਂਦੀ ਆ।
ਉਹ ਤਾਂ ਫਿਰ ਕਹੂਗਾ ਹੀ ਹੁਣ।
ਫੇਰ ਚਾਚੀ ਤੇਰੇ ਨਾਲ ਮੈਂ ਰਹਿ ਕਰਦਾ, ਚਾਚਾ ਹੀ ਨਹੀਂ ਕਿਸੇ ਕੰਮ ਦਾ।
ਕੰਮ ਕਰਿਆ ਕਰ ਜੱਜ ਕੇ। ਹਾਏ ਹਾਏ ਵੇ ਕੋਈ ਗੱਲ ਨਹੀਂ, ਚਾਚਾ ਤਾਂ ਤੇਰਾ ਜਿਹੋ ਜਿਹਾ ਹੈਗਾ ਹੈਗਾ ਹੀ ਆ। ਫਿਰ ਹੁਣ ਤੈਨੂੰ ਪਤਾ ਤਾਂ ਹੈਗਾ, ਉਹੀ ਗੱਲ ਆਪਣੇ ਦੋਵਾਂ 'ਚ ਗੱਲ ਹੈਗੀ, ਆਪਣਾ ਟਾਈਮ ਪਾਸ ਹੋਈ ਜਾਂਦਾ ਜਦੋਂ ਹੁਣ।
ਫੇਰ ਚਾਚੀ ਟਾਈਮ ਮੈਂ ਨਹੀਂ ਗੱਲ ਸੁਣ, ਚਾਚਾ ਤੇਰੇ ਤੇ ਵੀ ਟਾਈਮ ਲਾਉਂਦਾ ਪੂਰਾ।
ਵੇ ਕੋਈ ਨਾ, ਉਹ ਤੋਂ ਕੀ ਲੈਣਾਗਾ ਤੂੰ, ਉਹ ਗੱਲਾਂ ਨਹੀਂ ਹੁਣ ਛੇੜਿਆ ਕਰ।
ਬੱਚ
ਜਦੋਂ ਹੁਣ ਆਪਣਾ ਹੈਗਾ ਗਾ ਟਾਂਕਾ ਫਿੱਟ, ਫਿਰ ਮੈਂ ਚਾਚੇ ਤੋਂ ਕੀ ਲੈਣਾਗਾ?
ਲੋੜ ਹੀ ਨਹੀਂ ਕਿਤੇ ਮਰ।
ਚੁੱਪ ਕਰਕੇ ਨਾ ਚਾਚੇ ਦੇ ਨਹੀਂ ਪੱਖ ਰੱਖਿਆ ਕਰ, ਕਿਤੇ ਚਾਚਾ ਤੈਨੂੰ ਹਟਾ ਕੇ ਧਰ ਦੇ। ਆਪਦੇ ਵੀ ਤੂੰ ਕੰਮੋਂ ਜਾਏਂਗਾ, ਨਾਲੇ ਮੇਰੇ ਕੰਮੋਂ ਜਾਏਂਗਾ।
ਇਹ ਤਾਂ ਗੱਲ ਠੀਕ ਹੈ, ਠੀਕ ਹੈ ਚਾਚੀ ਫਿਰ।
ਹਾਂ, ਇਹ ਕੰਮ ਪੂਰਾ ਕਰਿਆ ਕਰ ਤੂੰ।
ਠੀਕ ਹੈ, ਮੈਂ ਤਾਂ ਪੂਰਾ ਠੋਕ ਕੇ ਕੰਮ ਕਰਦਾ ਚਾਚੀ ਪੂਰਾ। ਹਾਂ ਓਏ ਚਾਚੀ ਕੰਮ ਕਹਿਣਾ ਕਹਿਣਾ ਕੱਪੜਿਆਂ ਨੇ।
ਵੇ ਉਹ ਨੀ ਆ ਕੰਮ ਦੇਖ, ਤੇਰੇ ਚਾਚੇ ਨਾਲੋਂ ਵੱਧ ਤੇਰੀ ਸੇਵਾ ਕਰਦੀ ਆ, ਘਿਓ ਵਾਂਗੂ ਤੈਨੂੰ ਵੱਧ ਪਾਉਣੀ ਆ ਮੈਂ।
ਫੇਰ ਫੇਰ ਚਾਚੀ ਮੈਂ ਕੰਮ ਘੱਟ ਕਰ ਦਾਂਗਾ?
ਹੈਂ, ਮੈਂ ਕਹਿੰਦੀ ਤੂੰ ਤਕੜਾ ਰਹੇ ਤੂੰ।
ਚਾਚੀ ਮੈਂ ਕੰਮ ਘੱਟ ਕਰਦਾ ਫਿਰ?
ਕੰਮ ਤਾਂ ਬਥੇਰਾ ਕਰਦਾ, ਪਰ ਟਾਈਮ ਨਾਲ ਆਇਆ ਕਰ।
ਫੇਰ ਉਹ ਟਾਈਮ ਨਾਲ ਚਾਚੀ ਕੋਈ ਮਜਬੂਰੀਆਂ ਪੈ ਜਾਂਦੀਆਂ।
ਆਲਾ ਫਿਰ ਤਾਂ ਚਾਚਾ ਹਰਖ ਜਾਂਦਾ, ਉਹ ਕਹਿੰਦਾ ਮੈਂ ਤਾਂ ਹਟਾਊਂਗਾ, ਕਹਿੰਦਾ ਹੋਰ ਲਾਊਂ ਬੰਦਾ ਮੈਂ। ਪਰ ਤੈਨੂੰ ਪਤਾ ਤੇਰੇ ਬਿਨਾਂ ਮੇਰਾ ਵੀ ਨੀ ਸਰਦਾ, ਜੀ ਨੀ ਲੱਗਦਾ ਮੇਰਾ।
ਉਹ ਚਾਚੀ ਮੇਰਾ ਵੀ ਨਹੀਂ ਜੀ ਲੱਗਾ ਇੰਨੇ ਦਿਨ ਤੇਰੇ ਬਿਨਾਂ।
ਫੇਰ ਤੂੰ ਤਾਂ ਬਹਾਨੇ ਲਾ ਕੇ ਘਰੇ ਬਹਿ ਜਾਨਾ ਗਾ।
ਫੇਰ ਬਹਾਨਾ ਕਾਹਨੂੰ ਲਾਉਣਾ ਚਾਚੀ, ਤੈਨੂੰ ਨਹੀਂ ਪਤਾ ਮੇਰੇ ਦੁੱਖਾਂ ਦਾ। ਜੇ ਦੁੱਖਾਂ ਦੀ ਕਿਤਾਬ ਖੋਲ ਲੈ ਫੇਰ ਪਤਾ ਲੱਗੇ ਤੈਨੂੰ ਕੀ।
ਚੱਲ ਕੋਈ ਗੱਲ ਨੀ, ਤੂੰ ਚਾਹ ਪੀ ਕੇ ਨਾ ਤੇ ਮੈਂ ਤੈਨੂੰ ਪੈਸੇ ਲਿਆ ਕੇ ਦਿੰਦੀ ਹਾਂ।
ਲੈ ਲਿਆ ਦੇ ਚਾਚੀ, ਯਾਤਰਾ ਨੇ ਮੈਂ ਜਾਵਾਂ, ਚਾਚਾ ਤਾਂ ਭੈਣ ਦਾ ਗਾਲਾਂ ਦੇਈ ਜਾਂਦਾ ਹੋਊਗਾ ਇੱਥੇ ਖੜਾ।
ਉਹ ਮਲੰਗ ਦੋ ਪੈਸਿਆਂ ਦਾ ਮਲੰਗ ਆ, ਕੋਈ ਨਹੀਂ ਮਲੰਗਾ ਛੱਡਦਾ ਮੈਂ ਵੀ ਨਹੀਂ ਇਹਨੂੰ। ਤੂੰ ਮੇਰੇ ਤੇ ਰੋਹ ਮਾਰਦਾ ਹੈ, ਇਹ ਮੇਰੀ ਹੈਗੀ, ਕੋਈ ਗੱਲ ਨਹੀਂ।
ਇਲੀ ਚਾ ਆ ਲੈ।
ਹਾਂ ਚਾਚੀ ਦੇ ਦੇ। ਲੈ ਚਾਚੀ ਤਾਂ ਬਾਹਲੀ ਸਿਆਣੀ ਆ ਮੇਰੀ, ਚਾਚੇ ਨੂੰ ਨਾ ਤਾਂ ਪਕਾਈ ਮਾਰਦੀ।
ਨਹੀਂ ਮੈਂ ਮਾਰਦੀ ਪਕਾਈ ਕੋਈ, ਐਂ ਕਰ ਤੂੰ ਹੁਣ ਤੂੰ ਜਾ ਤੇ ਦੇਖ ਜਾ ਕੇ ਮਸ਼ੀਨ ਲੱਗੀ ਪਈ ਆ, ਉਹ ਔਖਾ ਹੋਈ ਜਾਊਗਾ। ਤੇ ਮੈਂ ਉਹਨੇ ਨਾ ਮਾੜਾ ਜਿਹਾ ਕੰਮ ਨਿਬੇੜ ਕੇ ਤੇ ਮੈਂ ਰੋਟੀ ਬਣਾਉਣੀ ਆ, ਤੇ ਉਹ ਅੱਧੇ ਘੰਟੇ ਤੱਕ ਕਰਾ ਕੇ ਰੋਟੀ ਲੈ ਜੀ।
ਓਏ ਹੋਈ ਜਾਣ ਚਾਚੀ ਹੋਈ ਜਾਣ ਦੇ, ਔਖਾ ਪੱਗੀ ਲੈਣਾਗਾ।
ਬੇ ਕੋਈ ਨਾ, ਫੇਰ ਵੀ ਮੇਰੇ ਘਰ ਵਾਲਾ।
ਚਾਚੀ ਇੱਕ ਬੁੱਗੀ ਦੇ ਦੇ।
ਹਾਏ ਬੇ ਮਰਨਿਆ, ਐਂ ਤਾਂ ਦੇਖ ਲਾ ਆਸ ਗੁਆਂਢ ਦੇਖਦਾ ਹੋਊਗਾ, ਵਿਹੜੇ 'ਚ ਖੜਾ ਤੂੰ, ਅੰਦਰ ਤਾਂ ਨਹੀਂ।
ਅੱਛਾ ਠੀਕ ਹੈ ਚਾਚੀ, ਫਿਰ ਮੈਂ ਜਾਣਾ, ਫਿਰ ਮੈਨੂੰ ਚਾਹ ਫੜਿਆ ਜਾ ਕੇ ਮੈਂ ਜਾਵਾਂ। ਠੀਕ ਆ।
ਵੇ ਹੁਣ ਵਾਲੀ ਚਾਹ ਤਾਂ ਉਹਨੇ ਜਵਾਬ ਦਿੱਤਾ, ਕਹਿੰਦਾ ਬਸ ਲੈ ਕੇ ਨਾ ਆਵੇ, ਤੂੰ ਐਂ ਕਰ ਦਸ ਵਾਲੀ ਚਾਹ ਲੈ ਜੀ, ਤੂੰ ਹੁਣ ਜਾ ਨਾਲੇ ਰੋਟੀ ਨਾਲੇ ਚਾਹ ਇਕੱਠੀ ਲੈ ਜੀ, ਹੁਣ ਤੂੰ ਕਿਹੜਾ ਵਗ ਜਾ, ਮੈਂ ਰੋਟੀ ਬਣਾਉਣੀ ਆ।
ਅੱਛਾ ਕੀ ਪਤਾ ਚਾਚੀ ਕਿੱਥੇ ਫਿਰਦਾ ਹੋਊਗਾ, ਉਹੀ ਕਹੀ ਨਾ ਤੈਨੂੰ ਫੋਨਾਂ ਤੇ ਮੈਂ ਇੱਥੇ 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 ਆ।
ਖੇਤ ਹੀ ਹੈ, ਉਹਨੇ ਮੈਨੂੰ ਫੋਨ ਕਰਿਆ।
ਉਹ ਕਾਹਨੂੰ ਖੇਤ ਆ ਚਾਚੀ, ਤੀਵੀਆਂ ਮੰਗ ਤੁਰਿਆ ਫਿਰਦਾ, ਤੀਵੀਆਂ ਦਾ ਯਾਰ ਹੈਗਾ, ਮਾਰੀ ਜਾਨੀ ਆ।
ਵੇ ਚੱਲ ਕੋਈ ਗੱਲ ਨੀ, ਕੋਈ ਨਾ ਕੋਈ ਨਾ, ਹੁਣ ਤਾਂ
ਚਾਚੀ ਤੈਨੂੰ ਕੀ ਲਈ ਬੈਠਾਗਾ, ਸਾਰਾ ਪੇਟ ਮੈਨੂੰ ਆ, ਪਰਦੇ ਤਾਂ ਮੈਂ ਫਿਰ ਖੋਲੂੰ ਉਹਦੇ।
ਚੱਲ ਕੋਈ ਨੀ, ਫਿਰਦਾ ਰਹਿ। ਕਬੀਲਦਾਰੀ ਤਾਂ ਮੇਰੇ ਕੋਲ ਹੀ ਆ, ਮੈਂ ਕੀ ਲੈਣਾ ਉਹ ਤੋਂ ਹੈ। ਐਂ ਤਾਂ ਮੈਨੂੰ ਪਤਾ ਹੀ ਆ, ਜੋ ਟਾਈਮ ਪਾਸ ਤਾਂ ਵੀ ਮੇਰਾ ਤੇਰੇ ਨਾਲ ਹੋਈ ਜਾਂਦਾਗਾ, ਮੈਂ ਤੇਰੇ ਚਾਚੇ ਤੋਂ ਕਾਹ ਹੋਣਾਗਾ ਹੈ। ਸੀਰੀ ਤੂੰ ਨਹੀਂ ਹੈਗਾ, ਸੀਰੀ ਤਾਂ ਤੇਰਾ ਚਾਚਾ ਲੱਗਿਆਗਾ, ਜਿਹੜਾ ਕਮਾ ਕਮਾ ਕੇ ਲਿਆ ਕੇ ਮੈਨੂੰ ਫੜਾਈ ਜਾਂਦਾ, ਮੈਂ ਤੈਨੂੰ ਖਵਾਈ ਜਾਂਦੀ ਹੈਗੀ, ਨਾਲੇ ਮੈਂ ਆਪਾਂ ਨਜ਼ਾਰੇ ਲੈਂਦੇ ਹੈਗੇ। ਚੱਲ ਕੋਈ ਨਾ, ਲੈ ਮੈਂ ਝਾੜੂ ਜਿਹਾ ਕੱਢ ਕੇ ਨਾ ਛੇਤੀ ਦੇਣਾ ਰੋਟੀਆਂ ਬਣਾ ਕੇ ਤੇ ਚਾਹ ਬਣਾ ਕੇ ਰੱਖ ਦਿੰਦੀ ਆ, ਨਾਲੇ ਹੋ ਜੂੰਗੀ ਤਿਆਰ ਨਹਾ ਕੇ। ਚੱਲ ਜੇ ਮਸ਼ੀਨ ਲੱਗ ਗਈ ਅੱਜ ਕਣਕ ਦਾ ਨਿਬੜ ਜਾਊਗਾ, ਕਣਕ ਨਿਬੜ ਗਈ ਕਿਹੜਾ ਕੰਮ ਨਿਬੜ ਗਿਆ ਕਣਕ ਦਾ। ਚੱਲ ਉਹ ਤੋਂ ਬਾਅਦ ਸਾਰੇ ਟੈਨਸ਼ਨ ਦੂਰ ਹੋ ਜੂਗੀ ਹੈ। ਫਿਰ ਚਾਰ ਦਿਨ ਨਾਲੇ ਤਾਂ ਪੇਕੀ ਲਾ ਆਉਂਗੀ, ਨਾਲੇ ਇਹਨੂੰ ਚਾਰ ਰੁਪਈਏ ਹੋਰ ਦੇ ਦੂੰਗੀ। ਚੱਲ ਝਾੜੂ ਤਾਂ ਗਿਆ ਲੱਗ, ਭਾਂਡੇ ਮਾਂਜ ਕੇ ਨਾ ਤੇਰਾ ਮੈਂ ਰੋਟੀਆਂ ਬਣਾ ਦਾਂ। ਚੱਲ ਐ ਨੀ ਪਤਾ ਦੁਬਾਰੇ ਫੇਰ ਫੋਨ ਆ ਜਾ, ਕੋਈ ਹਜੇ ਤੱਕ ਆਇਆ ਨਹੀਂ ਹੈਗਾ। ਹੈਂ, ਇਹਦਾ ਤਾਂ ਇਹੀ ਨੀ ਪਤਾ ਹੈਗਾ ਬਿੰਦਕ ਪਿੱਛੋਂ ਫੋਨ ਲਾ ਲੈਂਦਾ ਹੈ। ਲੈ ਛੇ ਛੇਤੀ ਰੋਟੀਆਂ ਜਿਹੀਆਂ ਬਣਾ ਹੀ ਦਵਾਂ। ਆਹ ਜੱਗ ਤਾਂ ਲੱਭੂ ਚਾਹ ਦਾ ਭਰੇ ਹੀ ਪਿਆ ਸੀਗਾ, ਇਹ ਤਾਂ ਮੈਂ ਫੜਾਈ ਦਿੰਦੀ, ਲੈ ਇਹ ਵੀ ਨਹੀਂ ਫੜਾਇਆ ਹੈਗਾ ਚੱਕ ਕੇ। ਹੂੰ, ਰੋਟੀਆਂ ਦੇਖਾਂ ਕਿੰਨੀਆਂ ਕੁ ਪਈਆਂ ਨੇਗੀਆਂ, ਥੋੜੀਆਂ ਹੀ ਨੇਗੀਆਂ ਹਨਾ, ਹੋਰ ਬਣਾ ਦਿੰਦੀ ਹੈਗੀ ਚਾਰ ਕੁ ਰੋਟੀਆਂ।
ਉਹ ਹੀ ਮਾਰੀ ਜਾਂਦਾ ਮਲੰਗ ਜਾ, ਮਸ਼ੀਨ ਲੱਗਣੀ ਆ ਮਸ਼ੀਨ ਲੱਗਣੀ ਆ, ਹਜੇ ਤੱਕ ਮਸ਼ੀਨ ਨਹੀਂ ਲੱਗੀ। ਨਾਲੇ ਰੋਟੀਆਂ ਲਿਆਉਣਾ, ਨਾਲੇ ਚਾਚੀ ਕੋਲੇ ਦੋ ਘੰਟੇ ਲਾ ਕੇ ਜਾਊਂਗਾ, ਦੁਪਹਿਰਾ ਢਾਲ ਕੇ ਜਾਊਂਗਾ, ਮਰਨ ਦੇ ਭੁੱਖਾ ਮਲੰਗ ਨੂੰ। ਨਾਲੇ ਚਾਚੀ ਨੂੰ ਚਿੰਬੜ ਜਾਂਗੇ ਦੋ ਮਿੰਟ, ਉਹਨੂੰ ਕੀ ਪਤਾ ਲੱਗਦਾ ਤੂੰ ਬਗਾਨਿਆਂ ਤੇ ਟਰਾਈਆਂ ਮਾਰਦਾ, ਮੈਂ ਇੱਥੇ ਹੀ ਮਾਰਦਾ ਟਰਾਈਆਂ।
ਨਾਲੇ ਚਾਚੀ ਅੱਛੂਗੀ ਵਧੀਆ, ਚਾਚੀ ਨੂੰ ਵੀ ਔੜ ਲੱਗ ਰਹੀ ਹੈ, ਸਾਲਾ ਪੂਰਾ ਟਾਈਮ ਨਹੀਂ ਦਿੰਦਾ ਇਹਨੂੰ ਚਾਚੀ ਨੂੰ। ਕਰਦਾ ਮੈਂ ਗੱਲ ਇਹਦੇ ਨਾਲ ਵੀ ਹੁਣੀ ਆ। ਚਾਚੀ ਜੀ, ਉਹ ਕਿਹੜੀ ਮਸ਼ੀਨ ਲੱਗਣੀ ਆ, ਮੱਜੀ ਜਾਂਦਾ।
ਕੀ ਹੋ ਗਿਆ?
ਕੋਈ ਕੋਈ ਮਸ਼ੀਨ ਨਹੀਂ, ਖੇਤ ਕੱਪਾ ਨਹੀਂ, ਕੁਛ ਨਹੀਂ ਹੈਗਾ ਗਾ।
ਬੇ ਬਹਿ ਜਾ ਚੰਗਾ, ਮੈਂ ਤਾਂ ਹਜੇ ਕੰਮ ਹੀ ਨਹੀਂ ਬੈਠ ਕੇ ਹਟੀ ਆਂ।
ਚਾਚੀ ਵੱਡੀ ਲਈ ਫਿਰਦਾ ਟਰੈਲਾ, ਕਿਹਦੀ ਆ ਉਹ?
ਉਹ ਟਰਾਲੀ ਤਾਂ ਗਾਂਢੀਆਂ ਦੀ ਮੰਗੀ ਸੀ।
ਹਲੀ ਜੀ ਹਲੀ ਜੀ ਟਰਾਲੀ।
ਐ ਕਰ, ਇਹ ਤੇ ਬਹਿ ਜਾ ਸਟੂਲ ਤੇ ਲੈ। ਨਾ ਹੁਣ ਮੈਨੂੰ ਐਂ ਦੱਸ, ਮੈਂ ਤਾਂ ਹਜੇ ਚਾਹ ਬਣਾ ਕੇ ਰੱਖੀ ਸੀਗੀ, ਮੈਂ ਕਿਹਾ ਫੋਨ ਕਰ ਦਿਆਂ ਕਿ ਮੈਂ ਕਿਹਾ ਚੱਲ ਮੈਂ ਦਿੱਤੀ ਪੀ ਲਾ, ਤੁਹਾਡੀ ਜੱਗ ਚ ਪਾਤੀ ਚਾਹ, ਰੋਟੀ ਵੀ ਬਣੀ ਪਈ ਆ।
ਹਾਂ ਚਾਚੀ।
ਤੇ ਹੁਣ ਤੂੰ ਐਂ ਕਰ, ਰੋਟੀਆਂ ਲੈ ਜਾ, ਨਾਲੇ ਲੈ ਜਾ ਚਾਹ।
ਉਹ ਮੰਨ ਦੇ ਭੁੱਖਾ ਚਾਚੀ ਵੀ ਮਰੀ ਜਾਂਦੀ ਤੂੰ ਤਾਂ ਮੰਨ ਦੇ।
ਫਿਰ ਓਹੋ,
ਲਾਰੇ ਲਾਈ ਜਾਂਦਾ, ਮਸ਼ੀਨ ਆ ਗਈ, ਮਸ਼ੀਨ ਆ ਗਈ, ਉਹੀ ਤੁਰਿਆ ਫਿਰਦਾ ਲੋਕਾਂ ਨਾਲ, ਫਿਰ ਲੋਕਾਂ ਦੇ ਖੇਤਾਂ 'ਚ ਫਿਰਦਾ ਚਾਚੀ।
ਲੋਕਾਂ ਦੇ ਖੇਤਾਂ 'ਚ ਤਾਂ ਤੈਨੂੰ ਪਤਾ ਆਪਣੇ ਬਾਹਾਂ ਨੂੰ ਲੰਘਾ ਨਹੀਂ ਹੈਗਾ, ਫਿਰ ਹੁਣ ਉਹ ਮੂਹਰੋਂ ਮਸ਼ੀਨ ਨਾਲ
ਵੀਹ ਗਾਲਾਂ ਚਾਚੀ ਮੈਨੂੰ ਦੇ ਗਿਆ। ਮੈਂ ਤਾਂ ਤੇਰੇ ਤੇਰੇ ਕਰਕੇ ਤੇਰੇ ਛੋਟੇ ਨਾਲ ਰਹੀ ਇਹਨਾਂ ਨੇ, ਮੈਂ ਤਾਂ ਇਹੋ ਜਿਹੇ ਮਿਲਾਂਗੇ ਤੇ ਜਮਾ ਨਾ ਰਹਾ।
ਬੇ ਚੱਲ ਕੋਈ ਨਾ, ਤੇਰੇ ਚਾਚੇ ਦਾ ਤਾਂ ਸੁਭਾਅ ਹੀ ਇਹੋ ਜਿਹਾ, ਤੈਨੂੰ ਪਤਾ ਤਾਂ ਹੈਗਾ, ਕੋਈ ਗੱਲ ਨਹੀਂ ਐਵੇਂ ਗੁੱਸਾ ਨਾ ਕਰ।
ਜੇ ਤੂੰ ਮੇਰਾ ਚਾਚੀ ਦੁੱਖ ਸਮਝਦੀ ਆ, ਮੈਂ ਤੇਰੇ ਨਾਲ ਹੀ ਕੱਟੀ ਜਾਂਦਾ ਗਾ। ਉਹ ਮਲੰਗ ਦੇ ਆਖੇ ਮੈਂ ਭੋਰਾ ਵੀ ਨਾ ਲੱਗਾ।
ਪਤਾ ਨਹੀਂ ਬਸ ਫਿਰ ਤੈਨੂੰ ਪਤਾ ਤਾਂ ਹੈਗਾ ਫਿਰ ਮੇਰਾ ਹੁਣ ਜਦੋਂ ਮੇਰਾ ਸੁਭਾਅ ਸਹੀ ਹੈਗਾ, ਉਹ ਤਾਂ ਹੈ ਹੀ ਇਹੋ ਜਿਹਾ, ਫਿਰ ਹੁਣ ਕਰੀਏ ਕੀ? ਕੋਈ ਨਾ।
ਫੇਰ ਚਾਚੀ ਹੁਣ ਮੇਰੀ ਗੱਲ ਸੁਣ ਚਾਚੀ, ਮੈਂ ਤਾਂ ਕਹਿੰਦਾ ਰੋਟੀਆਂ ਲਈ ਉੱਥੇ ਵੀਹ ਹੋਰ ਚੜੰਗ ਫਿਰਦੇ ਉੱਥੇ ਖੇਤ, ਉਹਨਾਂ ਦੇ ਮੰਗ ਤੁਰੇ ਫਿਰਦਾ ਗਾ ਲੋਕਾਂ ਦੇ ਖੇਤਾਂ ਵਿੱਚ ਵੀ ਤੂੰ ਇੱਥੇ ਕੀ ਕਰਦਾ ਫਿਰਦਾ ਗਾ, ਆਪਦੇ ਖੇਤ ਖੜ, ਮਸ਼ੀਨ ਵਾਲਾ ਦੱਸ ਦੂ ਤੈਨੂੰ।
ਉਹਦਾ ਤਾਂ ਦਿਮਾਗ ਹੀ ਇਹੋ ਜਿਹਾ ਗਾ, ਉਹਦਾ ਤੈਨੂੰ ਪਤਾ ਪਾੜ ਪਾਈ ਦਾ ਭੁੱਖਾ ਜ- ਜਿਹੜਾ ਉਹ ਵੀ ਫੋਕਰ ਪਾਣੇ ਤੇ ਤੁਰਿਆ ਫਿਰਦਾ ਰਹਿੰਦਾ, ਆਪਦੇ ਕੰਮ ਤਾਂ ਦੇਖਦਾ ਨਹੀਂ।
ਉਹੀ ਤਾਂ ਗੱਲ ਆ ਚਾਚੀ, ਤੈਨੂੰ ਕੀ ਪਤਾ ਹੈ ਲੋਕਾਂ ਦੀਆਂ ਤੀਵੀਆਂ ਮਗਰ ਉਹਨਾਂ ਦੇ ਬੰਦੇ ਲਈ ਫਿਰਦਾ ਗਾ, ਉਹਨਾਂ ਦੀਆਂ ਤੀਵੀਆਂ ਤੇ ਤੁਰਿਆ ਫਿਰਦਾ ਮਗਰ ਪੈਸੇ ਦਿੰਦਾ ਫਿਰਦਾ ਨਾ।
ਬੇ ਗੱਲ ਤਾਂ ਹੈਗੀ ਹੈਗੀ,
ਫੇਰ ਚਾਚੀ ਤੈਥੋਂ ਵੀ ਨਹੀਂ ਕੁਛ ਹੁੰਦਾ ਗਾ।
ਕੀ ਕਰੀਏ ਫਿਰ ਹੁਣ?
ਹੈਂ, ਨਹੀਂ ਤਾਤਾ ਕੀ ਹੱਲ ਜੇ ਜੇ ਤੂੰ ਮਾੜਾ ਮੋਟਾ ਨੂੰ ਤਾੜੇ।
ਮੈਂ ਕੀ ਤਾੜਾਂ, ਤੈਨੂੰ ਪਤਾ ਤਾਂ ਹੈਗਾ ਫਿਰ ਹੁਣ ਫਿਰ ਐਵੇਂ ਦਾਰੂ ਪਿਆਲਾ ਪੀ ਕੇ ਇੱਥੇ ਮੇਰੀ ਗੁੱਤਨੀ ਖਿੱਚੀ ਫਿਰਦਾ ਹੈਗਾ, ਫਿਰ ਤੈਨੂੰ ਪਤਾ ਜੱਟਾਂ ਦੇ ਤੇ ਇਹੀ ਕੁਛ ਹੁੰਦਾ ਗਾ। ਜੇ ਹੁਣ ਬੋਲਣਗੀ ਉਹੀ ਗੱਲ, ਮੁੜ ਕੇ ਮੇਰੀ ਗੁੱਤਨੀ ਚ ਚਾਰ ਮਾਰੂ, ਕੀ ਮੇਰੀ ਇੱਜ਼ਤ ਰਹਿ ਜੂ?
ਠੀਕ ਆ ਚਾਚੀ, ਮੇਰੀ ਗੱਲ ਸੁਣ ਚਾਚੀ, ਕਿੰਨੇ ਕਿੰਨਾ ਚਿਰ ਤਾਂ ਤੁਹਾਡੇ ਨਾਲ ਮੈਨੂੰ ਹੋ ਗਿਆ, ਕਦੇ ਗੱਲ ਸਿੱਧੀ ਨਹੀਂ ਕਰੀ ਇਹਨੇ।
ਮੈਂ ਜੇ ਸਿੱਧੀ ਕਰਦਾ ਹੁੰਦਾ ਤਾਂ ਮੇਰੇ ਨਾਲ ਹੀ ਨਾ ਬਣਾ ਕੇ ਰੱਖ ਲੈ। ਹੂੰ?
ਉਹੀ ਤਾਂ ਗੱਲ ਹੈ ਚਾਚੀ, ਦਾਰੂ ਮੂੰਹ ਚ ਪੀ ਕੇ ਤੁਰਿਆ ਫਿਰਦਾ ਲੋਕਾਂ ਨਾਲ।
ਫਿਰਦਾ ਰਹਿਣ ਦੇ।
ਲੈ ਚਾਚੀ ਦੇ ਫਿਰ ਮੈਨੂੰ ਰੋਟੀ।
ਤੂੰ ਹੁਣ ਐਂ ਕਰ, ਰੋਟੀ ਤਾਂ ਮੈਂ ਦਿੰਨੀ ਆਗੀ। ਮੈਨੂੰ ਲੱਗਦਾ ਫੇਰ ਫੋਨ ਆਈ ਜਾਂਦਾ, ਮਿਸ ਕਾਲਾਂ ਮਾਰੀ ਜਾਂਦਾ ਗਾ, ਕੀ ਕਰਾਂ ਲੱਗ
ਕੋਈ ਮਰੀ ਜਾਂਦਾ ਹੀ ਜਾਂਦਾ ਵਾ ਮਲੰਗ। ਉਹਨੂੰ ਐ ਉਹ ਸ਼ੱਕ ਵੀ ਕਰਦਾ ਵਾ, ਉਹ ਕੰਜਰ ਦਾ ਸ਼ੱਕ ਵੀ ਕਰਦਾ ਮੇਰੇ ਤੇ।
ਤੈਨੂੰ ਐ ਹੋਊਗਾ ਸ਼ੱਕ ਤਾਂ ਤੇਰੇ ਤੇ ਐਂ ਕਰਦਾ ਗਾ, ਤੂੰ ਟਲਦਾ ਬਾਹਲਾ ਕੰਮ ਤੋਂ।
ਓਏ ਟਲਦਾ ਕਿੱਥੋਂ ਆ ਚਾਚੀ, ਮਰੀ ਜਾਂਦਾ ਉਹ ਸਾਰਾ ਦਿਨ ਤਾਂ ਮੈਂ ਹੁਣ ਤੁਰਿਆ ਫਿਰਦਾ ਗਾ ਖੇਤਾਂ 'ਚ, ਕਣਕ ਦੇਖੀ ਤੂੰ ਕਿੰਨੀ ਨਿਕਲੂਗੀ ਐਤਕੀ, ਮਰੀ ਜਾਂਦੀ ਆ ਚਾਚੇ ਮਰ।
ਚੱਲ ਕੋਈ ਨੀ, ਲੈ ਮੈਂ ਇਧਰੋਂ ਹੀ ਫੋਨ ਲਾ ਕੇ ਗੱਲ ਕਰ ਲੈਣੀ ਹੈਗੀ, ਕਿਤੇ ਐਂ ਕਹਦੇ ਵੀ ਕਿਉਂ ਨਹੀਂ ਉਹ ਕਰਿਆ।
ਮਿੰਟ ਗੱਲ ਕਰ ਲਾ ਫੇਰ ਕਹੂਗਾ ਫਿਰ
ਮੇਰੀ ਗੱਲ ਸੁਣ ਚਾਚੀ, ਮੈਂ ਜਾਣਾ ਦੂਜੇ ਕਮਰੇ 'ਚ, ਉਹਨੂੰ ਐ ਕਹਿੰਦੀ ਉਹ ਤਾਂ ਆਈ ਨਹੀਂ ਉੱਥੇ।
ਵੇ ਫਿਰ ਤੂੰ ਇੱਥੇ ਕੀ ਕਰੇਗਾ?
ਉਹ ਮੇਰੀ ਗੱਲ ਸੁਣ ਚਾਚੀ, ਆ ਜੀ ਦੋ ਮਿੰਟ ਡੰਗਾ ਲਾ ਲਾਂਗੇ।
ਮਰ ਜਾਣਾ ਨਾ ਹੋਵੇ।
ਆ ਜੀ ਚਾਚੀ, ਮੋਨੂ ਨਾ ਦੱਸੀ ਚਾਚੀ ਨੂੰ।
ਚੰਗਾ ਨਹੀਂ ਦੱਸਦੀ, ਚੱਲ ਲੈ ਇਧਰੋਂ ਹੀ ਲਾ ਲੈਣੀ ਆ ਫੋਨ, ਕਹੂਗਾ ਰਿੰਗ ਬੰਦ ਕਰ ਰੱਖੀ ਆ। ਰਿੰਗ ਤਾਂ ਮੈਂ ਅਹ, ਜਵਾਕ ਜਿਹਦਾ ਕਰਕੇ ਬੰਦ ਕਰ ਦਿੰਨੀ ਹੈਗੀ। ਹੈਲੋ।
ਓਏ ਹੈਲੋ।
ਹਾਂ।
ਓਏ ਆਇਆ ਨਹੀਂ ਕਹਿਲਾ ਹਜੇ, ਇੱਥੇ ਹੀ ਮਰ ਗਿਆ। ਚਾਹ ਲੈਣ ਭੇਜਿਆ ਸੀ, ਨਾਲੇ ਰੋਟੀਆਂ ਤੇ ਭੁੱਖੇ ਮਰੀ ਜਾਂਦੇ ਆ ਖੇਤ।
ਉਹ ਮੇਰੀ ਗੱਲ ਸੁਣ, ਉਹ ਤਾਂ ਮੈਂ ਸਵੇਰੇ ਹੀ ਭੇਜਤਾ ਸੀਗਾ, ਮੁੜ ਕੇ ਤਾਂ ਉਹ ਆਇਆ ਨਹੀਂ।
ਓਏ ਮੈਨੂੰ ਤਾਂ ਲੱਗਦਾ ਇਹਦਾ ਹਿਸਾਬ ਕਰਨਾ ਪਊਗਾ।
ਲੈ ਹਿਸਾਬ ਵਾਲੀ ਕੀ ਗੱਲ ਆ, ਇੰਨਾ ਵਧੀਆ ਬੰਦਾ ਗਾ, ਤੂੰ ਤਾਂ ਉਹੀ ਉਹ ਕਰੀ ਜਾਂਦਾ ਗਾ।
ਓਏ ਤੂੰ ਹੀ ਤੂੰ ਹੀ ਉਹਦੀਆਂ ਹਾਮੀਆਂ ਭਰੀ ਜਾਨੀ ਐ।
ਐਵੇਂ ਨਾ ਐਵੇਂ ਨਾ ਉਹ ਕਰਿਆ ਕਰ, ਕੋਈ ਗੱਲ ਨਹੀਂ, ਆਇਆ ਨਹੀਂ ਹੈਗਾ, ਆ ਜਾਣ ਤੇ ਰੋਟੀ ਪੱਕੀ ਪਈ ਆ। ਕਿ ਐਂ ਦੱਸ ਵੀ ਬੰਦੇ ਕਹੇ ਆ ਤੇਰੇ ਕੋਲੇ, ਹੋਰ ਤਾਂ ਨਹੀਂ ਕੋਈ ਦਿਹਾੜੀ ਆ?
ਬੰਦੇ ਤਾਂ ਮੇਰੇ ਕੋਲੇ ਅੱਠ ਹੈਗੇ।
ਹਾਏ ਬੇ ਮਰ ਜਾਣਿਆ, ਅੱਠ ਬੰਦਿਆਂ ਤੋਂ ਤੂੰ ਕੀ ਕਰਾਉਣਾ ਸੀਗਾ?
ਉਹ ਯਾਰ ਮਿੱ ਯਾਰ ਮਿੱਤਰ ਆ ਗਏ ਟਰੈਕਟਰ ਲੈ ਕੇ, ਉਹਨਾਂ ਦੀ ਟਰੈਲੀ, ਉਹਨਾਂ ਦੇ ਟਰੈਕਟਰ ਆ ਗਏ ਦੋ।
ਮਸ਼ੀਨ ਲੱਗੂ। ਹਾਏ ਹਾਏ, ਮੈਂ ਤਾਂ ਰੋਟੀਆਂ ਤੁਹਾਡੀਆਂ ਤਿੰਨ ਜਣਿਆਂ ਦੀਆਂ ਬਣਾਈਆਂ ਨੇਗੀਆਂ। ਮੈਨੂੰ ਤਾਂ ਐ ਸੀ ਇੱਕ ਟਰੈਕਟਰ ਵਾਲਾ ਹੋਊਗਾ, ਇੱਕ ਮਸ਼ੀਨ ਵਾਲਾ, ਇੱਕ ਤੂੰ ਆਗਾ। ਮੈਂ ਕਿਹਾ ਚੱਲ ਅਸੀਂ ਵੀ ਤਾਂ ਘਰੇ ਹੀ ਖਾ ਜਾਊਗਾ।
ਉਹ ਚੱਲ ਮੈਂ ਤਾਂ ਘਰੇ ਆ ਕੇ ਖਾ ਲੂੰ, ਮਸ਼ੀਨ ਵਾਲੇ ਨੂੰ ਜ਼ਰੂਰੀ ਹੈ, ਨਹੀਂ ਕਣਕ ਥੱਲੇ ਸਿੱਟੀ ਜਾਊਗਾ ਸਾਰੀ।
ਚਲ ਉਹਦੇ ਵਾਸਤੇ ਤਾਂ ਭੇਜ ਦਿੰਨੀ ਆ। ਚਲ ਕੋਈ ਨਹੀਂ, ਆਉਣ ਦੇ ਤੇਰਾ ਮੈਂ ਦੇਖਦੀ ਆਂਗੀ, ਭੇਜ ਦਿਆਂਗੀ ਰੋਟੀ ਖੇਤ, ਨਾਲੇ ਚਾਹ ਭੇਜ ਦਿਆਂ। ਚਾਹ ਵੀ ਬਣਾਈ ਪਈ ਆ, ਮੈਂ ਤਾਂ ਆਪਦੀ ਪੀ ਲਈ, ਤੁਹਾਡੇ ਕੋਈ ਪਈ ਆਗੀ ਜੱਗ ਚ ਪਾਈ।
ਚੱਲ ਭੇਜ ਕੇ ਨਾ ਰੱਖਦੇ ਨੇ, ਇੱਥੇ ਹੀ ਮਰ ਗਿਆ ਕੈਲਾ ਜਿਹਾ, ਇਹਨੂੰ ਮੈਂ ਕਰੂੰ ਲੋਟ।
ਉਹ ਰਾਹ ਰੂਹ 'ਚ ਖੜ ਕੇ ਹੋਊਗਾ ਕਿਸੇ ਕੋਲੇ। ਅੱਛਾ ਓਹੋ ਬੇ ਕਹਿ ਲਿਆ ਵੀ ਕਿੱਧਰ ਮਰ ਗਿਆ, ਕਮਰੇ 'ਚ ਹੀ ਬੈਠਾ।
ਆ ਚਾਚੀ ਆ ਜਾ ਫਿਰ, ਭਲਾ ਟਾਈਮ ਦੇ ਨਾ ਲਾ।
ਹਾਏ ਹਾਏ ਵੇ ਆ ਗਈ।
ਓਏ ਆ ਜਾ, ਚਾਚਾ ਵੀ ਨਾ ਜੇ ਮੌਕਾ ਹੁਣ।
ਵੇ ਤੇਰਾ ਚਾਚਾ ਤਾਂ ਫੋਨ ਕਰੀ ਜਾਂਦਾ ਗਾ, ਉਹ ਤਾਂ ਕਹਿੰਦਾ ਕਿੱਧਰ ਮਰ ਗਿਆ ਉਹ ਹੈਂ।
ਓਏ ਆ ਜਾ ਚਾਚੀ, ਇੱਧਰ ਲੇਟ ਹੋਈ ਜਾਂਦੀ ਆ ਬੜਾ।
ਵੇ ਤੂੰ ਤਾਂ ਹੀ ਕਰਦਾ ਹੁੰਦਾ, ਜਦੋਂ ਵੀ ਮਾੜਾ ਟਾਈਮ ਮਿਲ ਜੇ ਨਾ ਤੇਰੇ ਕੋਲ, ਤੈਨੂੰ ਤਾਂ ਹੀ ਕਰਦਾ ਰਹਿਣਾ।
ਓ ਚਾਚੇ ਨੂੰ ਚਾਚਾ ਦਿੱਕਾ ਬਣਿਆ ਹੋਇਆ ਮੇਰਾ।
ਡਿੱਕਾ ਬਣਿਆ ਹੋਇਆ।
ਲੈ ਹੋ ਲੋਟ ਮਾਰੀ ਜੀ।
ਚੱਲ ਚੰਗਾ।
ਆ ਬਾਲੀ ਮਿੱਠੀ ਆ ਚਾਚੀ।
ਚੱਲ ਚੱਲ ਬਸ ਬਹੁਤ ਟਾਈਮ ਹੋ ਗਿਆ, ਆ ਜਾ, ਆਹੋ ਆ ਜਾ।
ਚੱਲ ਫਿਰ ਮੈਂ ਜਾਵਾਂ। ਲੈ ਚਾਚੀ ਰੋਟੀਆਂ ਦੇ ਫਿਰ। ਉਹ ਕੁਛ ਨਹੀਂ ਹੁੰਦਾ ਚਾਚੀ, ਐਂ ਲੋਟ ਆਊਗਾ, ਟਾਂਕਾ ਫਿੱਟ ਹੋ ਗਿਆ, ਜੱਟ ਕੀ ਕਹੂਗਾ ਤੈਨੂੰ ਨਹੀਂ ਪਤਾ।
ਅੱਛਾ। ਹਾਂ, ਨਾਲੇ ਕਹਿੰਦੇ ਹੁੰਦੇ ਕਿ ਹਨਾ ਛੰਨਾ ਵੀ ਆਪਦਾ ਬਣਾ ਲਿਆ, ਨਾਲੇ ਚੂਰੀ ਵੀ ਆਪਦੀ, ਘਿਓ ਵੀ ਆਪਦਾ, ਸਾਰਾ ਕੁਛ ਆਪਦੇ ਬਣਾ ਲਿਆ।
ਓਏ ਚਾਚੀ, ਜਦੋਂ ਉਹ ਤੁਰਿਆ ਫਿਰਦਾ, ਤੈਨੂੰ ਕੀ ਲੋੜ ਆ, ਤੇਰੇ ਕੋਲੇ ਘਰੇ ਹੈ ਹੈਗਾ ਸਮਾਨ।
ਹਾਂ ਇਹ ਤਾਂ ਗੱਲ ਹੈਗੀ ਆ।
ਬਸ ਫਿਰ।
ਚੱਲ ਤੂੰ ਉਰੇ ਬੈਠ, ਮੈਂ ਤੈਨੂੰ ਉਹ ਦਿੰਦੀ ਹੈਗੀ।
ਅੱਗੇ ਨੂੰ ਭਾਰੀ ਹੋ ਗਈ ਚਾਚੀ।
ਲੈ ਭਾਂਡੇ ਫੜਾਉਣੀ ਤੈਨੂੰ, ਤੂੰ ਬੈਠ।
ਲੈ ਚਾਚੀ ਕਿਨਾ ਜਾ ਕੇ ਮਿੰਟ ਮਾਰ ਤੇ ਰੋਟੀ ਲਿਆ ਦੇ, ਤੇਰਾ ਰੋਟੀ ਯਾਰ ਰੱਖ ਦੇ।
ਬਹਿ ਜਾ, ਮੈਂ ਰੋਟੀਆਂ ਚੱਕ ਕੇ ਲਿਆਉਂਦੀ।
ਮੇਰੀ ਚਾਚੀ ਦਾ ਬਾਲੀ ਸਿਆਣੀ ਹੈ, ਚਾਚੀ ਦੇ ਕੱਢ ਦੂੰ ਮੈਂ ਚਿੱਬ ਵਾਲਾ, ਚਿੱਬ ਵਾਲਾ ਕੱਢ ਦੂੰ ਚਾਚੀ ਦੇ, ਜੱਟ ਕੀ ਜਾਣੂਗਾ।
ਨਿਆਣਾ ਚਾਚੀ ਬਾਹਲਾ ਟਾਈਮ ਲਾਉਣੀ ਹੈ।
ਵੇ ਆ ਗਈ, ਲੈ ਫੜ, ਐਂ ਕਰ, ਨੇੜੇ ਹੀ ਹੈਗਾ ਆਪਣਾ ਖੇਤ।
ਉਹ ਨਾ ਚਾਚੀ।
ਬਸ ਕਰ ਹੁਣ, ਕਾਹਨੂੰ ਹੱਥ ਜੇ ਲਾਈ ਜਾਣਾ।
ਓਏ ਚਾਚੀ, ਤੂੰ ਮੇਰੀ ਐ, ਮੈਂ ਤੇਰਾ।
ਵੇ ਆਹੋ, ਕੋਈ ਦੇਖ ਲੈਂਦਾ ਹੁੰਦਾ ਗਾ, ਐਂ ਨੀ ਕਰ।
ਕਿਹਨੇ ਦੇਖਣਾ ਚਾਚੀ? ਹੂੰ ਮਰੀ ਜਾਨੀ ਆ, ਮਲੰਗ ਤੋਂ ਡਰੀ ਜਾਨੀ ਐ।
ਵੇ ਡਰਨਾ ਤਾਂ ਪੈਂਦਾ ਹੀ ਆ ਘਰ ਵਾਲਾ ਫਿਰ ਵੀ।
ਉਹ ਕੁਛ ਨਹੀਂ ਹੁੰਦਾ ਚਾਚੀ, ਮੇਰੇ ਹੁੰਦੇ ਡਰਿਆ ਨਾ ਕਰ, ਵੱਢ ਦਾਂਗੇ।
ਹੁਣ ਚੰਗਾ, ਮੇਰੀ ਗੱਲ ਸੁਣ, ਆ ਚਾਹ ਨਾ ਡੋਲ ਦੀ। ਤੇ ਉਹਦਾ ਫੋਨ ਆਇਆ ਸੀ, ਉਹਨੂੰ ਮੈਂ ਐਂ ਕਹਿਤਾ, ਮੈਂ ਕਿਹਾ ਆਇਆ ਨਹੀਂ, ਤੂੰ ਐਂ ਕਹਿ ਦੀ ਕਿ ਰਾਹ 'ਚ ਨਾ ਮਸ਼ੀਨ ਅੜੀ ਖੜੀ ਸੀ, ਪਹੀ 'ਚ ਲੰਘਾ ਨਹੀਂ ਸੀ, ਤਾਂ ਕਰਕੇ ਮੈਂ ਤਾਂ ਲੰਘਿਆ ਨਹੀਂ ਗਿਆ, ਐਂ ਕਹਿ ਦੀ।
ਠੀਕ ਹੈ ਚਾਚੀ, ਠੀਕ ਹੈ, ਓਕੇ ਬਾਏ, ਟਾਟਾ।
ਚੱਲ ਜਾ।
ਚਾਚੀ, ਰਾਤ ਨੂੰ ਕਰਾਂਗੇ ਅੱਜ ਕੰਮ।
ਵੇ ਹੁਣ ਰਾਤ ਨੂੰ ਕੀ ਕੱਟ ਰਹਿ ਗਿਆ, ਹੁਣ ਤਾਂ ਤੂੰ ਘੰਟਾ ਲਾਤਾ।
ਮੈਂ ਚਾਚੀ ਐ ਕਰੂ, ਉਹਨੂੰ ਨੀਂਦ ਦੀਆਂ ਗੋਲੀਆਂ ਪਾ ਦੂੰ, ਦਾਰੂ ਤੋਂ ਪੀਂਦਾ ਤਾਂ ਹੈਗਾ ਹੋ ਦਾਰੂ।
ਵੇ ਬਸ ਕਰ, ਰਹਿਣ ਦੇ।
ਉਹ ਕੁਛ ਨਹੀਂ ਹੁੰਦਾ, ਜੁਗਾੜ ਵਧੀਆ ਲਾਵਾਂਗੇ ਚਾਚੀ ਅੱਜ।
ਵੇ ਬਸ ਤੂੰ ਜਾ ਹੁਣ ਤੇਰਾ।
ਨਾਲੇ ਭੁੱਕੀ ਪੱਕੀ ਆਮ ਹੋ ਚਾਚੀ, ਤੂੰ ਦੇਖੀ ਨਜ਼ਾਰੇ ਹੁੰਦੇ ਫਿਰ।
ਮੈਂ ਭੁੱਕੀ ਹੁਣ ਤੂੰ ਖਾਣੀ ਆ, ਮੈਂ ਤਾਂ ਨਹੀਂ ਖਾਣੀ।
ਉਹ ਮੈਂ ਵੀ ਖਾਊਂ ਚਾਚੀ।
ਚੰਗਾ ਚੱਲ, ਮਰ ਜਾਣਾ ਨਾ ਹੋਵੇ। ਹੈਗਾ ਤਾਂ ਮੇਰੇ ਘਰ ਵਾਲੇ ਨਾਲ ਵੱਧ ਬੁੜਾ ਗਾ, ਪਰ ਜ਼ੋਰ ਇਹਦੇ ਚ ਗੱਭਰੂਆਂ ਜਿੰਨਾ ਗਾ। ਇਹਦੇ ਸਿਰ ਤੇ ਹੀ ਆ, ਜਿੰਨੇ ਸਾਲਾਂ ਦਾ ਇਹ ਬੈਠਾ ਗਾ ਸਾਡੇ ਘਰੇ, ਉਨੇ ਸਾਲਾਂ ਤੋਂ ਮੈਂ ਇਹਦੇ ਪਸੀ ਜਾਂਦੀ ਆ। ਨਹੀਂ ਤਾਂ ਮੇਰੇ ਘਰ ਵਾਲਾ ਐਡਾ ਕਲਸ਼ਣਾ ਸੀਗਾ ਨਾ, ਮੇਰਾ ਤਾਂ ਇੱਕ ਮਿੰਟ ਨਹੀਂ ਜੀ ਕਰਦਾ ਸੀਗਾ ਇਸ ਘਰ 'ਚ ਰਹਿਣ ਨੂੰ। ਇਹਦਾ ਸ਼ੁਕਰ ਆ ਇਹਦਾ ਜਿਹੜਾ ਸਾਡੇ ਇਹ ਰਿਹਾ। ਚੱਲ ਪੈਸੇ ਤਾਂ ਹੱਥਾਂ ਦੀ ਮੈਲ ਆ, ਇਹੋ ਜਿਹੇ ਪੈਸਿਆਂ ਤੋਂ ਮੈਂ ਕੀ ਕਰਵਾਉਣਾ, ਜਦੋਂ ਮੇਰੇ ਸਰੀਰ ਨੂੰ, ਮੇਰੇ ਮਨ ਨੂੰ, ਤਨ ਨੂੰ ਖੁਸ਼ੀ ਨਾ ਮਿਲੀ, ਕੋਈ ਸੰਤੁਸ਼ਟੀ ਨਹੀਂ ਮਿਲਦੀ ਹੈਗੀ। ਕੁਛ ਨਹੀਂ ਹੁੰਦਾ ਹੈਗਾ, ਖੂਨ ਤਾਂ ਇੱਕੋ ਹੀ ਹੁੰਦਾ ਗਾ, ਜਾਤਾਂ ਪਾਤਾਂ 'ਚ ਕੀ ਰੱਖਿਆ ਹੋਇਆ ਗਾ, ਕਿਹੜਾ ਕਿਸੇ ਨੂੰ ਪਤਾ ਲੱਗਦਾ ਗਾ ਹੈਂ, ਕਮਰੇ ਬੰਦ 'ਚ ਕੀ ਹੁੰਦਾ ਕੀ ਨਾ। ਆਪੇ ਨਾਲੇ ਤਾਂ ਇਹ ਖੁਸ਼, ਨਾਲੇ ਮੈਂ ਖੁਸ਼, ਨਾਲੇ ਸੀਰੀ ਖੁਸ਼, ਨਾਲੇ ਦੁਨੀਆ ਖੁਸ਼, ਹੈਂ ਕੀ ਪਤਾ ਲੱਗਦਾ ਕਿਸੇ ਨੂੰ। ਚੱਲ ਫੋਨ ਦੇਖਦੀ ਹਾਂ ਦਸ ਮਿੰਟ, ਕੰਮ ਨਿਬੜ ਗਿਆ। ਕਿਹੜਾ ਹੱਥਾਂ 'ਚ ਵੀ ਜਾਨ ਨਹੀਂ ਰਹੀ ਹੈਗੀ ਮੇਰੇ ਤਾਂ ਕੁੱਤ ਖਾਣੇ ਦੀ।
ਚਾਚੀ ਵਧੀਆ ਹੈਗੀ। ਹੁਣ ਤਾਂ ਚਾਚਾ ਵੀ ਨਹੀਂ ਕੰਜਰ ਦਾ ਮਾੜਾ ਹੈਗਾ। ਬਹੁਤ ਸਾਲ ਹੋ ਗਏ ਲੱਗੇ ਨੂੰ ਇਹਨਾਂ ਦੇ। ਨਾਲੇ ਮੈਂ ਰਾਜੀ, ਨਾਲੇ ਮੇਰਾ ਸਰੀਰ ਸੁਸਤੂ ਵਧੀਆ ਬਣ ਗਿਆ ਹੈਂ। ਨਾਲੇ ਮੇਰਾ ਸਰੀਰ ਵਧੀਆ ਬਣ ਗਿਆ ਇਹਨਾਂ ਨਾਲ ਰਹਿ ਕੇ। ਦਿਲ ਦੇ ਨਹੀਂ ਮਾੜੇ ਹੈਗੇ ਕੰਜਰ ਦੇ। ਕਿੰਨੇ ਸਾਲਾਂ ਦਾ, ਪੰਦਰਾਂ ਸਾਲ ਹੋ ਗਏ ਰਲੇ ਨੂੰ ਇਹਨਾਂ ਦੇ ਹੈਂ, ਪੰਦਰਾਂ ਸਾਲ ਹੋ ਗਏ। ਹੁਣ ਤਾਂ ਚਾਚੀ ਨੂੰ ਵਧੀਆ ਝੂਟੇ ਦੇ ਦਿੰਦੀ ਹੈ। ਰੰਨ ਬਹੁਤ ਤਕੜੀ ਹੈ ਚਾਚੀ। ਕੋਈ ਇਹ ਕਿਹੜਾ ਚਾਚਾ ਵੀ ਛੱਡਦਾ ਨਹੀਂ ਕਿਸੇ ਦੀਆਂ ਬਗਾਨੀਆਂ ਨੂੰ। ਮੈਂ ਕਿਉਂ ਛੱਡਾਂ, ਨਾਲੇ ਇੰਨੇ ਸਾਲ ਹੋ ਗਏ। ਕੰਜਰ ਨੇ ਉਹ ਤਾਂ ਵਧੀਆ ਸੀ, ਘਰ ਘੁਰ ਵਧੀਆ ਪਵਾਤਾ, ਚੰਗੇ ਪੈਸੇ ਆ ਚਾਚੇ ਕੋਲੇ ਹੈਂ। ਹੁਣ ਉੱਥੇ ਖੇਤ ਬੈਠੇਗਾ, ਐ ਨਹੀਂ ਪਤਾ ਚਾਚੀ ਤੇ ਚਰਾਈਆਂ ਲਾਉਂਦਾ। ਮੈਂ ਚਾਚੀ ਨੂੰ ਆਖੂੰਗਾ ਵੀ ਐਤਕੀ ਸਾਡੇ ਪੰਜ ਟਰੇਲੀਆਂ ਤੂੜੀ ਦੀਆਂ ਛੱਟਿਓ। ਹੂੰ ਚਾਚੇ ਨਾਲ ਮਲੰਗ ਜੇ ਮੰਨਣਾ ਨੀਗਾ। ਨਾਲੇ ਐਤਕੀ ਵਧੀਆ ਇਹਨੂੰ ਚਾਚੀ ਨੂੰ ਕਹੂੰਗਾ ਵੀ ਚਾਚੀ ਮੈਨੂੰ ਪੈਸੇ ਵੱਧ ਦਿਓ, ਅਗਲੇ ਸਾਲ ਨੂੰ ਉਹਨੇ ਰੁਪਈਏ ਮੈਨੂੰ ਵੱਧ ਦਿਓ। ਪਰ ਘੱਟ ਦਿੱਤੇ ਉਹਨੇ ਮਲੰਗ ਜੇ ਨੇ। ਹੂੰ ਐਤਕੀ ਮੈਂ ਚਾਚੇ ਨਾਲ ਨਹੀਂ ਗੱਲ ਕਰਦਾ, ਚਾਚੀ ਨਾਲ ਗੱਲ ਕਰੂੰਗਾ ਹੈਂ ਵੀ ਚਾਚੀ ਇੰਨੇ ਪੈਸੇ ਲਊਂਗਾ ਮੈਂ ਤਾਂ ਹੁਣ। ਤੇ ਚਾਚੀ ਜਾਂ ਵਧੀਆ ਕਰ, ਉਹ ਮਲੰਗ ਜਾਂ ਬੇਕਾਰ ਹੈ ਕੰਜਰ ਦਾ ਹੈਂ। ਚੱਲ ਆਪਾਂ ਮਲੰਗ ਤੋਂ ਕੀ ਲੈਣਾ ਗਾ, ਚਾਚੀ ਆਪਣੇ ਨਾਲ ਬਣਾ ਕੇ ਰੱਖੂਗੀ, ਆਪਾਂ ਚਾਚੀ ਨਾਲ ਬਣਾ ਕੇ ਰੱਖਾਂਗੇ। ਹੂੰ ਆਪਾਂ ਨੂੰ ਕੀ ਹੈ, ਤੁਰਿਆ ਫਿਰਨ ਦੇ।
ਲੋੜ ਹੀ ਨਹੀਂ ਚਾਚੇ ਦੀ, ਹੁਣ ਮੈਂ ਜਾਣਾ ਕੋਈ ਦੂੰਗਾ ਆਖੂਗਾ ਤਾਂ ਹੈਗਾ ਕਹਿੰਦੇ ਤਾਂ ਗਾਲਾਂ ਨਹੀਂ ਦੇਊਗਾ। ਚੱਲ ਗਾਲਾਂ ਵੀ ਸਹਿਣੀਆਂ ਪੈਂਦੀਆਂ ਜਦੋਂ ਪਿਆਰੀ ਚਾਚੀ ਨਾਲ ਪਿਆ ਇਹ।